Hanji ਮਿਤਰੋ, ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? vlog ਦੀ ਕਰਤੀ ਆਪਾਂ ਸਟਾਰਟਿੰਗ ਬਾਈ, ਤੇ ਆਪਾਂ ਬਾਜੀ ਤੇ ਚੱਲੇ ਆ ਪਿੰਡ ਕਿਲੀ ਤੇ ਦਿੰਨੇ ਅਪਡੇਟ ਜਾ ਕੇ ਬਾਈ ਕੀ ਮਾਹੌਲ ਆ ਤੇ ਕਿੰਨੇ ਕੁ ਕਬੂਤਰ ਆਉਂਦੇ ਆ। ਤੇ ਆਪਾਂ ਛੱਡਣੀ ਆ ਕਬੂਤਰੀ ਛੱਡਣੀ ਆ ਬਾਈ, ਵਿਖਾ ਦੇ ਮਾੜੀ ਜਿਹੀ। ਇਹ ਬਾਜੀ ਜਿੱਤੀ ਬਾਈ ਆ ਆਪਣੀ ਪਹਿਲਾਂ ਕਬੂਤਰੀ ਬਾਈ। ਹਾਂਜੀ, ਆਪਾਂ ਪਹੁੰਚ ਗਏ ਬਾਈ ਬਜੀਦਪੁਰ ਗੁਰਦੁਆਰਾ ਜਾਮਨੀ ਸਾਹਿਬ। ਆਪਾਂ ਟੇਕਿਆ ਮੱਥਾ ਤੇ ਗੱਡੀ ਕਰਤੀ ਆਪਾਂ ਫੇਰ 80 ਤੇ। ਵਾਹਿਗੁਰੂ ਬਾਬਾ ਕਿਰਪਾ ਕਰੀ। ਬੱਤੀਆਂ ਵਾਲਾ ਚੌਂਕ ਤੇ ਦਿਖਾਉਣੇ ਆ ਮਾਹੌਲ ਸ਼ਹਿਰ ਦਾ। ਇਸ ਵੇਲੇ ਤਾਂ ਵੈਸੇ ਸ਼ਹਿਰ ਬੰਦ ਹੀ ਹੋਊਗਾ।
ਐਂਬੂਲੈਂਸ ਭਰਾ ਦਾ ਐਂਬੂਲੈਂਸ ਲੈ ਗੱਡੀ। ਆਪਾਂ ਪਹੁੰਚ ਗਏ ਮੰਮੀ ਚੌਕ। ਨਹੀਂ ਬਾਈ, ਸਾਨੂੰ ਤਾਂ ਗਾਂ ਦੀਂਹਦੀ ਆ।
ਇਹ ਫਿਰ ਅੱਗੇ ਲੱਗਣਗੇ, ਅੱਗੇ ਕਿਹੜਾ ਰਹਿ ਗਿਆ, ਇੰਨਾ ਹੀ ਰਹਿ ਗਿਆ। ਫਨ ਇਜ਼ਲੈਂਡ, ਫਨ ਇਜ਼ਲੈਂਡ ਆ ਬਾਬੇ ਜਗ੍ਹਾ ਵਿਖਾਇਆ ਆ ਬਾਬਾ ਸ਼ੇਰ ਸ਼ਾਹ ਵਾਲੀ ਦੀ ਜਗ੍ਹਾ।
ਭਲੀ ਆ ਜੀ।
ਰੱਜਿਆ ਜਾਂਦਾ ਹੁੰਦਾ
ਜੈ।
ਕਿਉਂਕਿ ਤੂੰ ਰੱਜ ਕੇ ਭੱਜ ਲਾ, ਪਾਣੀ ਮੰਗੇਗਾ। ਹਾਂਜੀ ਮਿਤਰੋ, ਪਹੁੰਚ ਗਏ ਆਪਾਂ ਬਾਈ ਪਿੰਡ ਕਿਲੀ ਤੇ ਆ ਗਏ ਆਪਣੇ ਭਰਾ ਨਿੱਕੇ ਹਣੀ ਤੇ ਗਿੱਲ ਕਵੈਤ ਆ।
ਇਹ ਤਾਂ ਪਹਿਲਾਂ ਹੀ ਤੁਸੀਂ ਹੋਣਾ ਆ।
ਇਹ ਵੈਸੇ ਸਾਡੇ ਤੋਂ ਪਹਿਲਾਂ ਹੀ ਪਹੁੰਚ ਕੇ ਖੜੇ ਆ ਤੇ ਮਾੜੀ ਗੱਲ ਆ, ਸਾਡੇ ਤੋਂ ਪਹਿਲਾਂ ਅਸੀਂ ਪਹੁੰਚਣ ਨਹੀਂ ਦਿੰਦੇ ਹੁੰਦੇ ਕਿਸੇ ਨੂੰ।
ਵਾਹ ਬਈ ਵਾਹ।
ਹਾਂ, ਹੋਰ ਨਿੱਕੂ ਕੋ ਕਹਿਣਾ ਚਾਹਣਾ?
ਕਰੀਆਂ ਹੀ ਕਰੀਆਂ ਸਹੀ।
ਕਿਲੀ ਪਿੰਡ ਬਈ ਕਿਲੀ। ਉਹ ਭੁੱਲ ਗਿਆ ਸੀ ਯਾਰ।
ਜੀ ਰਹਿੰਦੀ ਆ ਬਈ।
ਖੱਬਾ ਪੱਲਾ,
ਖੱਬਾ ਹਾਂ, ਕਾਲੀਆਂ ਨਹੀਂ, ਬਲਡਾ।
ਖੱਬਾ ਪੱਲਾ। ਨਹੀਂ, ਬਲਡਾ।
ਕਿਹੜੀ ਆ ਦੂਜੀ? ਠੀਕ ਰੇ ਮਾਣਾ।
ਖੱਬਾ ਪੱਲਾ ਰਾ। ਹਾਂ, ਕੱਲਾ ਹੀ ਕੱਲਾ ਹੀ।
ਵਧੀਆ ਤੂੰ।
ਓਕੇ।
ਆ ਗਿਆ ਸੋਨ ਕੌਣ ਸਾ ਵਾਲਾ।
ਬਾਗੇ ਵਾਲੇ ਤੋਂ ਬਾਈ ਪਹੁੰਚ ਗਿਆ ਬਾਈ ਸੋਨੂ ਹਣੀ।
ਚਾਰ ਕਬੂਤਰ ਲੈ ਕੇ।
ਕਿੰਨੇ ਚਾਰ ਲਿਆਂਦੇ ਕਿ ਇੱਕ ਹੀ ਆ ਬਾਈ? ਇੱਕ ਹੀ ਲਿਆਂਦਾ ਨਾ, ਇੱਕ ਕਬੂਤਰੀ ਆ, ਉਹ ਚਾਰਾਂ ਵਾਲਾ ਹੋਰ ਆ ਉਹ ਬੈਠਾ।
ਅੱਛਾ।
ਹਾਂ, ਬਾਕੀ ਚੱਲੀ ਜਾਂਦਾ ਕੰਮ ਬਈ ਤੇ ਹਾਂ, vlog ਨਾਲ ਸਾਰੇ ਭਰਾ ਜੁੜੇ ਰਹੋ, ਐਂਡ ਜ਼ਰੂਰ ਵਿਖਾਵਾਂਗੇ, ਕੋਈ ਜਿੱਤੇ ਕੋਈ ਹਾਰੇ।
ਜੋਰਾਂ ਸ਼ੋਰਾਂ ਨਾਲ।
ਕਿਉਂ ਬਈ?
ਟਾਈਮ ਦਾ ਤੇ 7 ਵਜੇ।
ਟਾਈਮ 7 ਵੱਜ ਗਿਆ ਬਈ ਤੇ ਓਲੇ ਹਜੇ ਵੀ ਨਹੀਂ ਲੱਗੇ, ਕਬੂਤਰ ਆਈ ਜਾਂਦੇ ਆ।
ਆਹ ਮੁੰਡਾ ਖੜਾ ਵੇਖ ਲਓ ਜੇਬ 'ਚ ਹੱਥ ਬਾਈ। ਓਲਿਆਂ ਦੀ ਤਿਆਰੀ ਆ ਬਾਈ। 7:15 ਹੋ ਗਏ ਪੂਰੇ, 7:30 ਵੱਜ ਹੀ ਜਾਣੇ ਆ ਬਾਈ। ਹਾਂ ਬਾਈ, ਖੋਲ ਪਟਾਰੀ।
ਜਦੋਂ ਮੋਹਰ ਲੱਗ ਗਈ, ਨਾਲ ਨਾਲ ਛਡਾ ਦਿਆ ਕਰੋ, ਪਤਾ ਲੱਗ ਜਾਂਦਾ ਵੀ ਇਹ ਉੱਡ ਗਿਆ।
ਛੱਡ ਦੋ।
ਹੋਰ ਆਪ ਨਿਗਾਹ ਰੱਖਿਆ ਕਰੋ, ਰੁਕ ਜਾ ਕਬੂਤਰ ਆ ਜਾਂਦਾ।
ਆਇਆ ਸੁੱਖੀ।
ਚੱਲ ਆ ਜਾ।
ਇੱਧਰ ਯਾਰ ਉਸਤਾਦ ਲਈ ਮਾਰ।
ਲਓ ਲਓ।
Hanji. ਹੈਲੋ।
ਫੇਰ ਹੀ ਉੱਖੜ ਜਾਈਦਾ।
ਇੱਧਰ ਵੀ ਬਣਾ ਦੇ ਮੜੀ। ਵਲੌਗ 'ਚ ਹੁਣ ਅੱਜ ਮੈਂ ਹੀ ਦੱਸਣਾ ਚਾਹੀਦਾ। ਜੇ ਅਸੀਂ ਨਾ ਆਏ, ਇਹਨਾਂ ਦੇ ਸਬਸਕ੍ਰਾਈਬ ਨਹੀਂ ਕਰਨਾ ਸ਼ੱਕਰਪਾਰਾ।
ਕੀ ਬਾਈ, ਛੱਡਤਾ ਬਾਈ ਕਬੂਤਰ?
ਛੱਡਤਾ, ਛੱਡਤਾ ਬਾਈ।
ਬਾ ਠੀਕ ਆ ਬਾਈ, ਲੱਗੀ ਜਾਂਦੇ ਬਾਈ ਕਬੂਤਰਾਂ ਨੂੰ ਓਲੇ ਤੇ ਦਿਖਾਉਣੇ ਤੁਹਾਨੂੰ ਸਾਰੇ। ਓਲੇ ਨਹੀਂ ਵੈਸੇ ਸਾਹਮਣੇ ਹੀ ਲੱਗਦੇ ਆ, ਓਲੇ ਨਹੀਂ ਕਹਿ ਸਕਦੇ। ਉਹ ਲੱਗ ਗਿਆ ਬਾਈ ਓਲਾ ਬਗਲਾਂ ਟੂਸੇ।
ਸਾਹਮਣੇ ਲੱਗਾ ਉਹਲਾ ਥੋੜੀ।
ਹਾਂ, ਸਾਹਮਣੇ ਲੱਗ ਗਿਆ ਬਾਈ।
ਕਬੂਤਰੀ ਬਹੁਤ 11 12 ਮਹੀਨੇ ਲੱਗੀ।
ਹਾਂ ਵੀ ਲਾਤਾ ਓਲਾ। ਵਾਹ ਜੀ ਵਾਹ, ਕਿਆ ਬਾਤ ਆ। ਧਿਆਨ ਰੱਖੀ ਮਾੜਾ ਜਿਹਾ, ਹੈਗੀ ਨੀਵੀਂ ਆ। ਨਹੀਂ ਆਵੇ ਯਾਰ, ਨਿਗਾਹ ਤਾਂ ਰੱਖਣੀ ਪੈਣੀ ਪਹਿਲਾਂ। ਉਹ ਨਿਕਲ ਗਿਆ ਉਧਰ ਵੇਖ, ਨਿੱਕਿਆ ਜਮਾਂ ਨੀਵੀਂ ਜਾਂਦੀ ਕੋਠੀ ਓਲੇ। ਆਪਣੀ ਕਬੂਤਰੀ ਵੀ ਨਿਗਾਹ ਮਾਰ ਸ਼ਰਾ।
ਉਹ ਲਿਆਓ ਲਿਆਓ ਬਾਈ ਯਾਰ, ਲਵਾ ਲਓ ਮੋਹਰਾਂ ਹਿੰਮਤ ਜੀ ਨਾਲ ਮੇਰੇ ਬਾਈ।
ਹੋਰ ਹੋਰ ਲਾਓ ਯਾਰ।
ਆ ਜਾਓ ਆ ਜਾਓ ਆ ਜਾਓ, ਭੱਜੋ।
ਮਾੜਾ ਜਿਹਾ ਟਾਈਮ ਦੱਸੋ ਨਾ ਵੀ ਇੰਨੇ ਵਜੇ ਤੋਂ ਬਾਅਦ ਵੱਜਣਾ ਨਹੀਂ ਹੁੰਦਾ।
ਹਾਂ, ਨਹੀਂ ਸਹੀ ਆ ਯਾਰ।
ਖਿੱਚ ਕੇ ਚਲਾਓ ਕੰਮ। ਐਂ ਤਾਂ ਫਿਰ ਭੈਣ 8 ਵਜੇ ਤੱਕ ਵੱਜੀ ਜਾਣਗੇ ਉਹਲੇ।
ਹੂੰ।
ਓਏ ਆਜੋ ਆਜੋ ਬਾਈ ਓਏ।
ਹਾਂ, ਮਾਰ ਮਾੜਾ ਸਰਪੰਚ ਸਾਹਿਬ ਆਏ।
ਕਿੰਨੇ ਕਬੂਤਰਾਂ ਨੇ ਕੋਈ ਪੁੱਛਿਆ ਨਹੀਂ ਹੋਈ? 60 60 ਕਬੂਤਰ।
ਸ਼ਹਿਰ ਸ਼ੂਰ ਵਾਲੇ ਪਾਸੇ ਨਾਲ ਕਿਤੇ ਚੜ੍ਹ। ਪਰ ਉਹਨੇ ਮੈਨੂੰ ਪਤਾ ਬਹਿ ਜਾਣਾ ਸੀਗਾ ਕਿਉਂਕਿ ਜਮਾ ਡਾਊਨ ਆਈ ਫਿਰਦੀ, ਬੈਕਣ ਲੱਗ ਗਈ। ਹਾਂ, ਮੈਨੂੰ ਪਹਿਲਾਂ ਨਹੀਂ ਯਾਦ, ਜਦੋਂ ਰੌਲਾ ਪਾਉਣ ਲੱਗ ਗਿਆ ਨਾ ਵੀ ਉਹ ਛੱਡੀ ਆ ਛੱਡੀ ਆ, ਫਿਰ ਮੈਨੂੰ ਯਾਦ ਆਇਆ, ਮੈਂ ਉਹੀ ਆ।
ਪ੍ਰਾਈਵੇਸੀ ਦੀਆਂ ਗੱਲਾਂ ਕਰ ਰਹੇ ਇੱਥੇ ਖੜ ਕੇ।
ਪ੍ਰੈਗਨੈਂਟ ਪ੍ਰੈਗਨੈਂਟ ਗੱਲਾਂ ਏ।
ਜਾਂਦੀ।
ਡਿਸਕਸ਼ਨ ਹੀ ਚਾਹੀਦੀ ਹੈ।
ਕੀ? 60 ਕਬੂਤਰਾਂ ਨੂੰ ਓਲੇ ਲੱਗ ਗਏ ਬਈ ਤੇ ਲੱਗੀ ਜਾਂਦੇ ਬਾਕੀ।
ਲੱਗੀ ਜਾਂਦੇ ਚੱਲ ਥੋੜੀ।
ਆਹ ਵੇ ਕਾਂ ਮਗਰ ਡਟੀਰੀ ਪੈ ਗਈ।
ਲਿਆ ਤੇ ਮਾਰਾਂ ਦਾ ਨੰਜਾ।
13 ਕਬੂਤਰ ਪਏ ਆ ਜੇ।
ਜਾਂ ਕਹਿ ਸਕਦੇ ਆ।
ਰੋਜ਼ ਜਾ ਕੇ
ਹਾਂ।
ਕਰ ਲਈਆਂ ਪ੍ਰਾਈਵੇਟ ਗੱਲਾਂ।
ਉਹ ਯਾਰ ਨਾ ਇਹ ਉਹ ਉੱਥੇ ਉਸਤਾਦ ਸ਼ਾਮ ਨੂੰ ਕਬੂਤਰੀ ਨਹੀਂ ਉਤਰੀ ਜਿਹੜੀ।
40 ਯਾਰ ਸੰਦੀਪ ਕਕਾ ਦੇ। ਪੁੱਠੇ ਹੱਥ ਪਾਉਣ ਲੱਗਾ। ਆਪਾਂ ਨੇ ਥੱਲੋਂ ਹੱਥ ਪਾਉਣੇ ਨੇ, ਉੱਤੋਂ ਪਾਇਆ ਹਨਾ। ਐ ਨੂੰ ਚੜਨ ਲੱਗ ਗਏ ਕਬੂਤਰ। ਹਾਂ ਗੋਰੇ, ਓ ਗੋਰੇ, ਕੀ ਹੋ ਗਿਆ?
ਸਨੀ ਕਿੱਧਰ ਫਿਰਦਾ ਏ?
ਚਾਹ ਚੂ ਲਿਆ ਮੇਰੇ ਬਾਈ, ਓਲੇ ਲੱਗ ਗਏ। ਆ ਜਾ ਆ ਜਾ ਭੱਜ ਕੇ। ਹਾਂ ਯਾਰ ਬੇਲੀ ਆ, ਇਹਦੇ ਕੋਲੇ ਫਿਰਦੀ ਆ ਆਪਣੀ ਕਬੂਤਰੀ।
ਤੁਸੀਂ ਵਾਲੀ
ਅੱਜ ਇਹ ਤੋਂ ਲਿਜਾਨੇ, ਦੋ ਤਿੰਨ ਕਬੂਤਰੀਆਂ ਲਿਜਾਵਾਂਗੇ ਇਹਦੇ ਤੋਂ।
ਸਹੀ ਹੈ, ਸਹੀ ਹੈ, ਫੇਰ ਹੀ ਲੋਟ ਆਊਗਾ।
ਹਾਂਜੀ ਸਰ। ਓ ਵਾਹ ਜੀ ਵਾਹ।
ਮਾਰ ਲੱਗਾ ਪਰਸ 'ਚ ਹੱਥ, ਗੁੱਚੀ ਦੇ ਪਰਸ 'ਚ। ਤੇ ਕੱਢੂਗਾ।
ਇਹ ਕੱਢੂ ਹੁਣ 2-2 ਹਜ਼ਾਰ ਦੇ। ਓਏ, ਕੀ ਕਹੀ ਜਾਨਾ? ਇਹ ਕੱਢੂ ਹੁਣ 2-2 ਹਜ਼ਾਰ ਦੇ।
ਅੱਜ ਤਾਂ ਪੂਰੇ ਪੂਰੇ ਹੀ ਲੈ ਕੇ ਆਇਆ ਇਹ 1200। ਕੋਲੇ ਖੜ ਜਾ, ਪੈਸੇ ਮਾੜੇ ਪੋਸਟਰ ਪੋਸਟਰਾਂ ਦੀ ਬਣਾ ਲਾ ਯਾਰ।
ਦੀਪਾ ਤੇ ਜੋਧ ਦੇ ਲਈ।
ਐ ਰਾਮ ਨਾਲ ਛਿੰਦੇ। ਦੋਵਾਂ ਕਬੂਤਰਾਂ ਦੇ।
ਹਾਂ, ਜੋਧ ਗੁਰੂ ਸਰ, ਦੀਪਾ ਗੁਰੂ ਸਰ।
ਨਾ ਉਹੀ ਆਪਣਾ ਚੱਲੂਗਾ। ਕਰਦੇ ਆ, ਕਰਦੇ ਆ।
ਕਿੰਨੇ ਕਬੂਤਰ ਛਿੰਦੇ ਬਾਈ?
ਬਾਈ Vicky Bhanger ਲਿਖੀ ਯਾਰ
ਆ ਛਿੰਦੇ ਓਏ।
ਹਾਂਜੀ।
ਦੋ ਨੇ ਪੱਲਿਆਂ ਵਾਲੇ, ਖੱਬਿਆਂ ਵਾਲੇ।
ਉਧਰ ਇੱਕ ਦਰ ਰੰਗ ਪਰ ਭੰਨਿਆ ਹੋਇਆ ਹੈ।
ਆ ਜਾ ਬਾਟ ਆ।
ਉੱਥੇ ਭੰਨਿਆ ਵਿਖਾ।
ਕਿੰਨੇ ਨਾਂ ਦੇ?
ਪੈਸੇ ਕਿਹੜਾ ਬੰਦਾ ਫੜੀ ਬਾਈ?
ਆ ਵੇ।
ਛਿੰਦੇ ਵਿੱਕੀ ਰਾਉ ਕਿਹਦੇ ਨਾਲ?
ਆ ਫੜ। 12।
ਆ ਫੜ।
ਆ ਮੈਂ ਇੱਧਰ ਦੂਜੇ ਤੇ ਮੈਂ ਕਰੀ ਜਾਣਾ ਜਿਹੜਾ ਮੈਨੂੰ ਦਿਸ ਗਿਆ।
ਕਿਹਦੇ ਨਾਂ ਦੇ ਬਾਈ?
ਆ ਲਿਖੀ ਯਾਰ Vicky Bhanger ਆਵੇ ਆ ਗਿਆ।
ਲਓ ਜੀ, ਆ ਪੈਸੇ ਫੜੋ ਬਾਈ ਜੀ, 1200 ਗਿਣੋ।
ਆ ਫੜੋ ਬਾਈ 1200 ਬਿੱਲ।
ਮੇਰੇ ਆਖੇ ਲੱਗਾ ਪੁੱਠਾ ਬੈਠਾ ਹੈ।
ਆ ਕਿਵੇਂ ਨੱਪੀ ਹੋਣਾ ਕਿੱਲੀ ਚਾਹ ਦੀ?
ਪੂਰੀ ਹਾਂ, ਚਾਹ ਤੋਂ ਬਿਨਾ ਕੱਖ ਨਹੀਂ ਹੁੰਦੀ।
ਇਹ ਤਾਂ ਗੱਲ ਹੈਗੀ ਆ। ਕਾਲੂ ਇੱਧਰ ਨੂੰ ਝਾਕ ਯਾਰ।
ਹਾਂਜੀ ਹਾਂਜੀ ਬਈ, ਦੱਸੋ।
ਪੀਲਾ ਪੀਲਾ ਮੇਰਾ ਬਾਈ, ਦੋ ਕੱਪ ਪੀਏਗਾ?
ਹਾਂ, ਦੋ ਤਿੰਨ।
ਵੇਹਣਾ ਇਹਦਾ ਚੈੱਕ ਕਰਦਾ। ਤੂੰ ਕਰਕੇ ਲਿਆਇਆ ਚੈੱਕ ਕਿ ਨਹੀਂ?
ਮੈਂ ਨਹੀਂ, ਮੈਂ ਮੂੰਹ ਕੰਨੇ ਰੱਖ ਕੇ ਸਿੱਟਦੀ ਨਹੀਂ।
ਨਹਾ ਨੂੰ ਲੈ ਮੇਰਾ ਬਾਈ ਹੁਣ। ਭਰੀ ਯਾਰ ਕੱਪ ਆਪਣਾ ਵੀ।
ਆਪ ਭਾਵੇਂ ਪਰਾਂ ਲਗੇ ਜਾਣ।
ਚਾਹ ਚੱਲੀ ਜਾਂਦੀ ਹੈ ਜੋਰਾਂ ਸ਼ੋਰਾਂ ਦੇ ਆਪਣੇ ਬੰਦੇ ਖਚਾ ਖੱਚ।
ਖਾਲੀਆਂ ਚ ਰੱਖੀ ਪੈਣੀ।
ਇੱਕ ਆ ਗਿਆ ਚਾਹ ਦਾ ਵੈਰੀ।
ਚਾਹ ਦਾ ਵੈਰੀ ਕਿਉਂ?
ਹਾਂ,
ਚਾਹ ਦੇ ਸ਼ੌਕੀਨ ਬੋਲਿਆ ਕਰ।
ਬੰਦੇ ਚਾਹ
ਨਹੀਂ ਆ ਵੈਰੀ ਆ ਯਾਰ, ਇਹ ਵੇਖਦਾ ਵੇਂਦਾ ਚੱਲ ਚਾਰ ਗੇੜੇ ਲਾਊਗਾ ਇਹ।
ਨਹੀਂ, ਮੈਂ ਚੱਲਿਆ।
ਫਿਰ ਵੈਰੀ ਆ।
ਮੈਂ ਦੇਖਾਂ 12 1 ਵਜੇ ਤੈਨੂੰ।
ਠੀਕ ਬਾਈ, ਅਸੀਂ ਚਾਹ ਚੂ ਪੀ ਕੇ ਐਨ ਦਰੁਸਤ ਹੋ ਕੇ ਖੜੇ ਆ, ਠੀਕ ਆ।
ਹਾਂਜੀ ਬਾਈ ਜੀ। ਤੇ ਮਾਲ ਮੂਲ ਖਾਦਾ ਵਾ, ਹੁਣ ਅੱਖ ਵੇਖੀ ਖੜਦੀ ਦੁਪਹਿਰੇ 1:30 ਵਜੇ ਬਣਾਈ ਵਲੌਗ।
ਤੇ ਹਾਂ, ਅੱਖ ਖੜਦੀ ਤੇ ਸੂਈ ਵੇਖੀ ਚੜਦੀ।
ਹਾਂ, ਤੇ ਰੰਗ ਵੇਖੀ ਕਿਵੇਂ ਲਾਲ ਹੁੰਦਾ
ਮੰਡੀਰ ਵੇਖੀ ਸਰਦੀ।
ਹਾਂ।
ਨਾ, ਗੁਲਾਬੀ ਸੁਰਖ ਬੋਲ ਫਿਰ ਕਹੋ ਜੀ।
ਜੀ ਮੋਤੀ।
ਹਾਂ।
ਵਾਧਾ ਲੱਗਦਾ ਪਿਆ ਉਸਤਾਦ?
500 ਰੁਪਇਆ ਆ ਕਰੋ ਯਾਰ ਵਾਧਾ ਲੋ ਮੰਗਾ।
ਤੂੰ ਲੇਖ ਉੱਥੇ ਕਾਪੀ ਵਾਲੇ ਦੇ ਪੈਸੇ ਵੱਖਰੇ ਫੜ ਵਾਧੇ
ਓਏ ਗੋਰੇ, ਇੱਕ ਐਂ ਵੀ ਕਹਿ ਦੇ ਜੇ ਵਾਧੇ ਇੰਨੇ ਕਬੂਤਰ ਓਏ 10 10 15 ਹੋਏ ਨਾ ਫੇਰ ਛਡਾਓ, ਜੇ ਥੋੜੇ ਹੋਏ ਨਾ ਦੋ ਚਾਰ ਰਹਿਣ ਦੋ ਜੇ ਫਿਰ।
ਇਹ ਐ ਕਰੇ, ਜੇ ਵਾਦੇ ਪੈਸੇ ਫਿਰ ਮੇਰੇ ਕੋਲ
ਸਹੀ ਆ ਕਿ ਨਹੀਂ ਬਾਈ?
ਟਾਈਮ ਤੋਂ ਵਿੱਕੀ ਆਵਾਜ਼ ਮਾਰਦੇ ਉਹਨਾਂ ਨੂੰ।
ਹੂੰ,
8 ਵੱਜ ਗਏ, 8:30 ਵਜੇ ਤੱਕ।
ਆ ਗਏ ਪੈਸੇ, ਲਿਆ ਯਾਰ ਕਰ ਫਿਰ।
ਇੱਕ ਮਿੰਟ,
ਆਵੇ ਕਰਦਾ ਬਈ ਇੱਕ ਮਿੰਟ।
ਸਹੀ ਆ।
ਕਿਵੇਂ ਕਰਨ ਲੱਗਾ?
ਵੀਰ, 8:30 ਵਜੇ ਤੱਕ ਵਾਧਾ ਲੱਗਣਾ, ਕਿਸੇ ਭਰਾ ਨੇ ਲਾਉਣਾ ਤੇ ਲਾ ਸਕਦਾ 500 ਰੁਪਇਆ ਵਾਧਾ।
ਜੱਗਾ ਜੱਗਾ ਤੇ ਮੰਗਾ। ਬਾਅਦ ਚ ਕੋਈ ਵਾਧਾ ਨਹੀਂ ਲੱਗਣਾ ਯੋ।
8:30 ਵਜੇ ਤੋਂ 31 ਹੋ ਗਏ, ਇੱਕ ਵਾਧਾ ਨਹੀਂ ਲਾਉਣਾ ਕਿਸੇ ਦਾ।
ਮੁੜ ਕੇ ਕਬੂਤਰ ਸੱਟ ਸੂਟ ਹੋ ਜਾਣਗੇ ਮੈਨੂੰ।
ਲਿਆ ਗੋਰੇ ਨੂੰ ਫੜਾਈ ਇੱਧਰ ਵਾਧੇ ਵਾਲੇ।
ਕਬੂਤਰ ਹੋਏਗਾ ਰਹਿਣ ਦੇ ਚਾਰ
ਮੈਂ ਲਾਣੇ ਦੇ ਸੁਖਵਿੰਦਰ ਦੇ।
ਗੈਰੀ ਅੱਡੀ ਵਾਲੇ ਦੇ ਗੂਗਲ ਪੇ ਕਰਨ ਲੱਗਾ ਮੁੰਡਾ।
ਚਾਰ ਪੰਜ ਕਬੂਤਰ ਹੋਏ ਤਾਂ ਫਿਰ ਰਹਿਣ ਦੇ।
ਪਿਛਲੇ ਪਾਸੇ ਪਿਛੇ ਗੇਟ ਨਹੀਂ ਜਿਹੜਾ ਇਹਨਾਂ ਦਾ ਹਵੇਲੀ ਦਾ।
ਗੋਪੇ ਦਾ ਘਰ ਆ ਜਿੱਧਰ।
ਹਾਂ ਹਾਂ, ਉੱਧਰ ਖੜੀ ਉਹਨਾਂ ਘਰੇ। ਛੇਤੀ ਲਿਆ, ਪਾਣੀ ਪੀਣਾ ਯਾਰ ਮੁੰਡਾ ਨੇ।
ਇੱਥੇ ਲਿਆਉਣਗੇ ਟੈਂਕੀ ਪਾਣੀ ਵਾਲੀ ਇਹ?
ਹਾਂ ਹਾਂ।
ਆ ਰਹੀ ਆ ਆਪਣੀ ਕਬੂਤਰੀ ਚੰਗਾ। ਇਹ ਨਹੀਂ ਵੈਸੇ ਅੰਤ ਉੱਥੇ ਆ।
ਇੱਥੇ ਵੀਡੀਓ ਬੜੀ ਘੈਂਟ ਬਣਦੀ ਆ, ਆਹ ਲੋਕੇਸ਼ਨ ਜੀ ਨਾ।
ਹੂੰ।
ਵਿੱਕੀ ਏ।
ਬਾਈ ਨੇ ਛੱਡ ਦੇਣੀ।
ਓ ਵਿੱਕੀ, ਮੇਰੀ ਗੱਲ ਸੁਣ।
ਹਾਂਜੀ। ਨਾਮ ਆ।
ਨਾ ਬੋਲੀ।
ਕੱਲੇ ਨੂੰ ਕੱਲੇ ਨੂੰ ਕੱਲੇ ਨੂੰ ਕੱਲਾ ਗੱਡੀ ਤੇ ਰੱਖ ਜਾ ਸਕਦਾ।
ਕਿਉਂ ਨਾ ਕਾਹਦੇ ਤੇ ਬੋਲਣਾ? ਠੀਕ ਆ। ਕਿਵੇਂ?
ਮੈਂ ਤਾਂ ਆਇਆ ਹੀ ਬਈ ਸਾਈਕਲ।
ਨਹੀਂ ਆਵੇ, ਐਂ ਬਣਾ ਦਿੰਨੇ ਆਪਾਂ।
ਪੱਖਾ ਦੋ ਕੱਪ। ਹੈ ਨੌ ਹੋ ਗਏ, ਨੌ। ਇੱਕ ਹੋਰ ਲਿਖਾ ਦਿਓ, ਕਾਪੀ ਬੰਦ ਕਰੀਏ ਭਰਾ। ਪਟਾਰੀ ਬੰਦ ਕਰੀਏ। ਉਹ ਮੈਂ ਛੱਡਿਆ ਹੀ ਨਹੀਂ ਬੰਨੇ।
ਜੇ ਕਿਸੇ ਭਰਾ ਨੂੰ ਕਬੂਤਰ ਦੇਦਾ ਤੇ ਉੱਥੇ ਲਾਇਰ ਮੋਣ ਕੇ ਵਾਲਾ ਹੈਗਾ ਪਾਰਕ 'ਚ, ਉਹਨੂੰ ਟਿਕ ਕਰਾ ਦਿਆ ਜੇ ਤੇ ਕਰ ਲਾਂਗੇ ਗੱਲ। ਹਰਪ੍ਰੀਤ ਸੀਰ ਵਾਲੀ, ਸਰਪੰਚ ਕਿੰਗਰਾ, ਹੀਰਾ ਫਿਰੋਜ਼ਪੁਰ, ਬੱਬੂ ਮੇਘਾ, ਡਾਕਟਰ ਕਰਨ, ਜੋਗਿੰਦਰ ਮੋਹਣਕੇ, ਮੰਗਾ ਦੀਪ ਸਿੰਘ ਵਾਲਾ, ਸ਼ੁਭਦੀਪ ਕਿਲੀ, ਲੱਡਾ ਭੰਗੇ ਵਾਲਾ, ਜੋਤ ਗੁਰੂਸਰ, ਭਿੰਦਾ ਨਵਾਂ ਕਿਲਾ, ਚੰਦ ਬਹਾਦਰ ਕੇ, ਨਿਸ਼ਾਨ ਮੋਹਣਕੇ, ਰਮਨ ਤੇਲੀਆਂ, ਸਾਗਰ ਬੁੰਗੀ, ਲਵਜੋਤ ਕਿੰਗਰਾ। ਆਹ ਬਾਈ ਜੀ ਕਬੂਤਰ ਨਹੀਂ ਦਿਸੇ ਸਾਨੂੰ। ਇਹਨਾਂ ਦਾ 11 ਤੋਂ 11:30 ਵਜੇ ਤੱਕ ਟਾਈਮ ਆ।
ਬਾਈ ਜੀ ਪਹਿਲੀ ਘੜੀ ਲੱਗ ਗਈ ਆ ਤੇ ਨਾਂ ਸੁਣ ਲਿਓ ਸਾਰੇ ਭਰਾ, ਕਿੰਨੇ ਕਬੂਤਰ ਕੱਟੇ ਗਏ ਬਾਈ।
ਆ ਬਾਈ ਜੀ ਜਿਹੜੇ ਕਬੂਤਰ ਦਾ ਟਾਈਮ ਸੀ ਉਹਨਾਂ ਦਾ ਟਾਈਮ ਪੂਰਾ ਹੋ ਗਿਆ, ਉਹ ਕਬੂਤਰ ਕੱਟੇ ਗਿਆ। ਹਰਪ੍ਰੀਤ ਸੀਰ ਵਾਲੀ, ਸਰਪੰਚ ਕਿੰਗਰਾ, ਹੀਰਾ ਫਿਰੋਜ਼ਪੁਰ, ਬੱਬੂ ਮੇਘਾ, ਡਾਕਟਰ ਕਰਨ, ਸ਼ੁਭਦੀਪ ਕਿਲੀ, ਲੱਡਾ ਪੰਗਿਆਣਾ ਤੇ ਲਵਜੋਤ ਕਿੰਗਰਾ। ਆ ਬਾਈ ਜੀ ਕਬੂਤਰ ਦਾ ਟਾਈਮ ਪੂਰਾ ਹੋ ਗਿਆ, ਇਹ ਕਬੂਤਰ ਕੱਟੇ ਗਿਆ।
ਇੱਕ ਬੰਦਾ ਤਾਂ ਬੈਠਾ ਹੀ ਹੁਣ। ਬਾਈ ਅਸੀਂ ਰੋਟੀ ਖਾ ਲਈ ਸੀ, ਆਪਣੇ ਆਪ ਬੰਦੇ ਰਹਿ ਗਏ ਸੀ ਥੋੜੇ ਦੋਵੇਂ, ਆ ਗੋਰਾ ਤੇ ਇੱਕ ਆਪਣਾ ਉਹ ਬਾਈ।
ਆਪ ਬਾਈਕ ਬਾਈਕ ਕਰਾ ਕੇ ਆਪ ਹੀ ਖਾਂਦਾ ਬੈਠਾ।
ਹਾਂ ਨਹੀਂ ਯਾਰ, ਰੋਟੀ ਪਾਣੀ ਦਾ ਬਾਈ ਨੇ ਸਿਰਾ ਕਰਾਤਾ ਪੂਰੇ ਐ ਬਾਈ। ਸਾਨੂੰ 9:30 ਦਾ ਟਾਈਮ ਮਿਲਿਆ, 9:30 ਹੀ ਖਵਾਈ ਬਾਈ ਨੇ।
ਟਾਈਮ ਪੌਣੇ 11 ਵਜੇ ਗਏ। ਅੰਦਰਾ ਇਹ ਕੋਲਾ ਸਿੱਧਾ ਦਾ ਲਿਆਂਦਾ ਮੁੰਡੇ ਨੇ, ਤੇ ਬਣ ਠੰਡਾ।
ਹਾਂ ਬਾਈ, ਸਪੈਸ਼ਲ ਰੋਟੀ ਆਈ ਆ ਕਾਪੀ ਵਾਲਿਆਂ ਲਈ ਬਾਈ, ਸਪੈਸ਼ਲ।
ਨਾ ਲਿਆ ਰੱਖ ਲਓ ਟੋਫੀਆ ਟਾਫੀਆ ਦਾ।
ਆਵੇ ਹਰਾ ਪੱਲਾ।
ਬਸ ਠੀਕ ਆ ਮੋਤੀ ਵਾਲਾ ਹੈ ਮਿੰਟੂ।
ਆਹੋ, ਕੱਢ ਇਹਨੂੰ ਬਾਹਰ।
ਕਬੂਤਰ ਹੱਬਾ ਆ ਗਿਆ ਬਾਈ, ਉਹ ਡਿੱਗੀ ਜਾਂਦਾ।
ਆ ਗਿਆ, ਕੋਲੇ ਆਊਗਾ ਆਪਣੇ। ਉਰੇ ਆ ਜਾ, ਇੱਥੇ ਇੱਥੇ ਆੜੀ ਖੜ ਕੇ, ਇੱਥੇ ਡਿੱਗੂਗਾ ਤੇਰੇ ਕੋਲੇ। ਖੜ ਜਾ।
ਦੂਜੇ।
ਹੈਲੋ।
12:30 ਦਾ ਟਾਈਮ ਆ ਬਈ, ਕਬੂਤਰ ਹੱਬਾ ਹੋ ਗਿਆ। ਇਹ ਉਹ ਡਿੱਗ ਗਿਆ ਥੱਲੇ ਓਏ, ਉਹ ਡਿੱਗ ਗਿਆ ਓਏ।
ਉਹ ਡੱਕਾ ਓਏ।
ਆਹ ਕਬੂਤਰ ਡਿੱਗ ਗਿਆ ਬਈ ਕੋਠੇ ਤੇ, ਹੱਬਾ ਹੋ ਗਿਆ।
ਬਾਜੀ ਤੇ ਆ ਯਾਰ, ਉਹ ਗਿਆ ਕਬੂਤਰ ਭੱਜ ਗਿਆ।
ਓਏ ਜਦੋਂ ਤੇਰਾ ਕੱਲ
ਇੱਥੋਂ ਆਈ ਉਤਰ ਜਾਣਾ ਯਾਰ, ਇਹ ਉੱਤੋਂ ਦੀ।
ਹਾਂ।
ਨਹੀਂ ਆ ਉਹ
ਹਰਾ।
ਆ ਫੜ ਲੈ, ਫੜ ਲੈ, ਇਹਨੇ ਹੱਬਾ ਕਬੂਤਰ।
ਉਹ ਮੋਰੇ 'ਚ ਬਹਿ ਗਿਆ ਓਏ।
ਹੌਲੀ ਹੌਲੀ ਫੜੀ, ਲੁਕ ਜਾ ਥੱਲੇ ਬਹਿ ਕੇ। ਹਾਂ ਹਾਂ ਹਾਂ,
ਕੰਧ ਦੇ ਨਾਲ ਲੱਗ ਜਾ, ਕੰਧ ਦੇ ਨਾਲ ਲੱਗ ਕੇ ਜਾ।
ਤੂੰ ਛੱਡਣਾ ਕੱਲ ਨੂੰ।
ਹਰਾ ਟੂਸਾ ਨਾ।
ਕਿੱਥੇ?
ਉਹ ਕੀ ਰੰਗ ਆ ਦੱਸੀ ਬਾਈ, ਰੰਗ ਕੀ ਆ?
ਬਗਲ ਡੂਸਾ ਦਾ ਲਾਲ ਬਗਲ।
ਕਾਲਾ ਕੇ ਗੁਲਾਬੀ? ਹਰਾ।
ਹਰਾ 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 ਯਾਰ, ਦਿਸੀ ਤਾਂ ਜਾਂਦਾ ਹਰਾ ਡੂਸਾ ਦਾ।
ਹਰਾ।
ਠੀਕ ਆ, ਚੰਗਾ ਬਾਈ।
ਵਿਸ਼ਾਲ ਮੋਹਣਕੇ ਬਾਈ, ਕਬੂਤਰ ਬਹਿ ਗਿਆ ਆਦਾ, ਆ ਕੇ ਕਬੂਤਰ ਬਾਈਆਂ ਤੇ ਲੈ ਜਾਓ।
ਉਰੇ ਲਿਆ ਬਾਈ ਆਪਣੇ ਕੋਲੇ।
ਸਿੱਧੂ ਸਿੰਗਾਪੁਰ, ਕਮਲ ਲੱਖੋਕੇ, ਕਰਨ ਮੋਤੀ ਵਾਲਾ, ਮੰਗਾ ਦੀਪ ਸਿੰਘ ਵਾਲਾ, ਹਰਪ੍ਰੀਤ ਸੀਰ ਵਾਲੀ, ਲਾਰਾ ਗੁਰੂ ਹਰਸਹਾਏ, ਦੀਪਾ ਗੁਰੂਸਰ, ਗੈਰੀ ਹੱਡੀ ਵਾਲਾ ਤੇ ਲੱਡਾ ਪੰਗੇ ਵਾਲਾ।
ਉਹ ਵੇਖ ਯਾਰ, ਉਹ ਬੈਠੀ ਜਾਂਦੇ ਹਰਪ੍ਰੀਤ ਸੀਰੀ ਵਾਲੀ ਯਾਰ, ਪਹਿਲਾਂ ਨਹੀਂ ਕੱਟਿਆ ਗਿਆ ਸੀ।
ਆਹ ਬਾਈ ਜੀ ਕਬੂਤਰ ਨਹੀਂ ਦਿਸੇ ਸਾਨੂੰ। ਇਹਨਾਂ ਦਾ 12:40 ਤੋਂ ਟਾਈਮ ਸਟਾਰਟ ਆ, 1:10 ਤੱਕ।
ਜੇ ਕਹਿੰਦਾ
ਲੱਡਾ ਵਾਲੇ ਦੱਸਤਾ ਬੇਟਾ।
ਆ ਗਿਆ ਬਾਈ ਗੋਰਾ, ਪਿੰਡ ਕਿਲੀ ਤੋਂ ਨਹਾ ਕੇ ਆਇਆ ਮੁੰਡਾ। ਪਹਿਲਾਂ ਤਾਂ ਨਹੀਂ ਨਹਾਤਾ, ਜ਼ਿੰਮੇਵਾਰੀ ਬਾਹਲੀ ਸੀ ਮੁੰਡੇ ਸਿਰ, ਹੁਣ ਜਮਾਂ ਸੈੱਟ ਵੈਟ ਕਰਕੇ ਪ੍ਰੋਗਰਾਮ ਫੇਰ ਨਹਾਤਾ ਮੁੰਡਾ। ਤੇ ਨਾ ਮੁੰਡੇ ਦਾ ਰੋਟੀ ਪਾਣੀ ਬਹੁਤ ਵਧੀਆ ਜੀ, ਨਾ ਭਾਵੇਂ ਮੁੰਡੇ ਦਾ ਗੋਰਾ।
ਰੋਟੀ ਪਾਣੀ ਵਧੀਆ ਖਵਾਤਾ। ਹੈਗਾ ਕਾਲਾ।
ਇੱਥੇ ਵੀ ਜੂੜ ਮਾਰੀ ਜਾਂਦਾ ਇਹ ਢਿੱਡ ਟੌਰੀ ਬਗਲ ਵਾਲਾ। ਉਹ ਢਿੱਡ ਟੌਰੀ ਬਗਲ ਵਾਲਾ ਕਬੂਤਰ ਉਹ ਲਾਓ। ਆ ਬਹਿੰਦੇ ਕਬੂਤਰ ਵੇਖੋ ਪਹਿਲਾਂ ਯਾਰ।
ਆ ਜਾਂਦੀ ਆਪਣੀ ਕਬੂਤਰੀ, ਲੰਘ ਗਈ ਆ।
ਯਾਰ ਬਹਿੰਦੇ ਤੁਸੀਂ ਵੇਖ, ਤੁਹਾਡੀ ਨਿਗਾਹ ਹੀ ਨਹੀਂ ਕੰਮ ਕਰਦੀ ਤਾਂ ਇਹ ਦੱਸਣਾ ਹੀ ਨਹੀਂ। ਉਹ ਆਣੇ ਪੈਣੇ ਨੇ। ਆਹ ਵੇਖ ਤੇ ਇੱਧਰ ਵੇਖ, ਇੱਧਰ ਵੇਖ।
ਗਿਆ ਦਾ ਬਾਜੀ ਤੇ ਬਾਈ ਕੰਮ ਚੱਲੀ ਜਾਂਦਾ, ਆਪਣੀ ਕਬੂਤਰੀ ਬਹੁਤ ਜ਼ੋਰ ਲਾਈ ਜਾਂਦੀ ਆ। ਉਹ ਫਿਰਦੀ ਆਪਣੀ ਕਬੂਤਰੀ ਆ ਜਾਂਦੀ।
ਚਿੰਦੀ ਆਪੇ ਇੱਕ ਚਮੇੜਾ ਖਾਏਗਾ ਜੀ। ਇਹ ਪਾਣੀ ਪਿਆ ਯਾਰ। ਓਏ ਰੁਕ ਜਾ।
ਮੈਂ ਤੇ ਗਈ ਉਹ ਚੱਕਦਾ ਫਿਰਦਾ ਸੀ, ਮੈਂ
ਉਹਨੇ ਮੈਂ ਕਰ ਦਿਆਂ, ਖੜ ਜਾ ਨਹੀਂ ਹੋ। ਅੱਛਾ।
ਵਲੌਗ ਬੰਦ ਹੋਇਆ। ਹਾਂ।
ਹਾਂਜੀ ਮਿਤਰੋ, ਆਪਾਂ ਬਾਜੀ ਕਰ ਲਈ ਆ ਵਿਨ। ਪਿੰਡ ਕਿਹੜਾ ਸੀਗਾ? ਕਿਲੀ, ਕਿਲੀ ਪਿੰਡ ਤੋਂ ਬਾਈ ਆ ਦੋ।
ਆ ਵੇ ਕੱਪ ਲਿਆਉਣਾ ਜੀ।
ਤੇ ਅਸੀਂ ਜਾ ਰਹੇ ਹਾਂ ਘਰ ਨੂੰ ਤੇ ਬਾਈ ਸਾਰੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਭਰਾ। ਤੇ ਉਹ ਤੇਰੀ ਭੈਣ ਦੀ ਆ ਕਿੱਧਰ ਨੂੰ ਲਈ ਜਾਂਦਾ?
ਅੱਡਾ ਅੱਗੇ ਸਬਸਕ੍ਰਾਈਬ।
ਐਂਡ ਜ਼ਰੂਰ ਵੇਖਿਓ ਬਾਈ vlog ਦਾ। ਧੰਨਵਾਦ ਬਾਈ ਸਾਰੇ ਭਰਾਵਾਂ ਦੇ। ਓਕੇ ਬਾਏ। ਤੂੰ ਕੁਛ ਕਹਿਣਾ ਚਾਹੁੰਦਾ ਨਿੱਕੇ?
ਅੱਜ ਵਧੀਆ ਬਾਜ਼ੀ ਹੋ ਗਈ ਬਾਈ, ਸਾਂਝੀ ਹੋ ਗਈ 4 ਵਜੇ। ਕਿੰਨੇ ਕੁ?
ਬਹੁਤ ਬਹੁਤ thank you ਜੀ ਸਾਰੇ ਭਰਾਵਾਂ ਦਾ, ਕਿਲੀ ਵਾਲੇ ਗੋਰੇ ਦਾ ਬਹੁਤ ਬਹੁਤ thank you. ਆਪਣਾ ਵੱਡਾ ਵੀਰ ਗੋਰਾ ਬਹੁਤ ਵਧੀਆ ਮਾਨ ਸਨਮਾਨ ਵੀ ਕੀਤਾ, ਵਧੀਆ ਰੋਟੀ ਪਾਣੀ ਵੀ ਬਹੁਤ ਚੰਗਾ ਖਵਾਇਆ ਸੀ ਬਾਈ।
ਚਲੋ ਠੀਕ ਆ ਬਾਈ, ਓਕੇ ਬਾਏ।